ਦੇਖੋ ਸਜ਼ਾ ਇਹਨਾਂ ਨੂੰ ਕੀ ਚਾਹੀਦੀ ਅਸੀਂ ਤਾਂ ਅੱਜ ਜਿਤ ਮਨ ਕੇ ਜਿਹੜਾ ਜਹੇਦਾਰ ਸਾਹਿਬ ਨੂੰ ਇਹ ਗੱਲ ਬੜੀ ਸਪਸ਼ਟ ਕਹਿਤੀ ਹੈ ਕਿ ਜਹੇਦਾਰ ਸਾਹਿਬ ਇਸ ਟਾਈਮ ਤੇ ਪੂਰੇ ਸੰਸਾਰ ਦੇ ਵਿੱਚ ਬੈਠੀ ਸਿੱਖ ਗੁਰੂ ਨਾਨਕ ਨਾਮ ਵਾਲਾ ਵਸ ਇੱਕ ਇਹਨਾਂ ਦੇ ਵਿੱਚ ਮੁਸਲਮਾਨ ਭਾਈਚਾਰਾ ਵੀ Hindu ਵੀਰ ਵੀ ਤੇ ਕ੍ਰਿਸਚੀਅਨ ਵੀ ਜਿਹੜੇ ਨੇ ਗੁਰੂ ਨਾਨਕ ਪਾਤਸ਼ਾਹ ਜਿਹੜੇ ਮੰਨਦੇ ਉਹਨਾਂ ਦੀ ਇੱਕ ਭਾਵਨਾ ਜਿਹੜੀ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ ਭਾਵਨਾ ਕੀ ਆ ਕਿ ਇਹਨਾਂ ਨੇ ਬਹੁਤ ਵੱਡੇ ਬੱਜਰ ਗੁਨਾਹ ਕੀਤੇ ਨੇ ਇਹ ਚੰਦੂ ਤੋਂ ਮਸੰਦਾ ਤੋਂ ਮੱਸੇ ਰੰਗੜ ਤੇ ਮਹੰਤ ਨਰੇਣੂਆ ਤੋਂ ਵੱਧ ਗੁਸ਼ੀ ਨੇ ਤੇ ਇਹਨਾਂ ਨੂੰ ਇਹ ਨਾ ਹੋਵੇ ਕਿ ਤੇ ਮੰਡਾ ਮੰਡਾ ਪਾ ਕੇ ਕਿਤੇ ਮਾਫੀ ਦੇ ਦਿਓ ਇਹ ਮਾਫੀ ਦੇਣ ਜੋਗੇ ਨਹੀਂ ਇਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ ਔਰ ਬੜੀ ਸਪਸ਼ਟ ਗੱਲ ਇਹ ਕਹਿਤੀ ਆ ਕਿ ਸਿੰਘ ਸਾਹਿਬ ਜੇ ਤੁਸੀਂ ਇਹਨਾਂ ਨੂੰ ਪੰਥ ਚੋਂ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਫੈਸਲਾ ਨਾ ਕੀਤਾ ਤੇ ਜਿਹੜੀ ਹਾਲਤ ਅੱਜ ਗੁਰਯਾਨੀ ਗੁਰਬਚਨ ਸੁੰਦੀ ਆ ਨਾ ਇਸੇ ਤਰ੍ਹਾਂ ਫਿਰ ਤੁਹਾਡੀ ਵੀ ਕੇ ਹੋਵੇਗੀ ਪਰ ਸਿੱਖ ਕੌਮ ਜਿਹੜੀ ਆ ਇਹ ਤੁਹਾਡੇ ਵੱਲ ਵੇਖ ਰਹੀ ਆ ਤੇ ਪਰ ਉਹਨਾਂ ਨੇ ਸਾਨੂੰ ਜਦੋਂ ਕੋ ਜਵਾਬ ਦਿੱਤਾ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਕਿ ਤੁਸੀਂ ਅਰਦਾਸ ਕਰੋ ਗੁਰੂ ਭਲਾ ਕਰੇਗਾ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਅਸੀਂ ਜਦੋਂ ਸ੍ਰੀ ਹਰਿਖਾਲ ਤੱਕ ਸਾਹਿਬ ਤੇ ਜਾਂ ਅਸੀਂ ਗੁਰੂ ਦੇ ਚਰਨਾਂ 'ਚ ਜਾਂਦੇ ਆ ਤੇ ਅਰਦਾਸ ਕਰਦੇ ਆ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਕਰਦੇ ਆ ਕਿ ਛੇਵੇਂ ਪਾਤਸ਼ਾਹ ਇਹ ਮੀਰੀ ਪੀਰੀ ਦੇ ਮਾਲਕ ਤੂੰ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਜੁੱਜਣ ਵਾਸਤੇ ਕੀਤੀ ਸੀ ਮਜਲੂਮ ਦੀ ਰੱਖਿਆ ਲਈ ਕੀਤੀ ਸੀ ਪਰ ਅੱਜ ਅਸੀਂ ਤੇਰੇ ਸਿਧਾਂਤਾਂ ਨੂੰ ਛੱਡ ਕੇ ਤੇ ਗਲਤ ਪਾਸੇ ਚੱਲ ਗਏ ਆ ਤੇ ਸਾਨੂੰ ਸਮੱਤ ਬਖਸ਼ ਮੈਂ ਸਿੰਘ ਸਾਨੂੰ ਕਿਹਾ ਸੀ ਰੋਜ਼ ਅਰਦਾਸ ਕਰਦੇ ਆ ਪਰ ਗੇਂਦ ਤੁਹਾਡੇ ਪਾਡੇ ਚ ਆ ਤੁਸੀਂ ਹੋਗਾ ਕੀ ਲੱਗਦਾ ਹੈ ਕਿ ਜੇ ਜਥੇਦਾਰ ਅਕਾਲ ਤਖਤਾਂ ਵੱਲੋਂ ਜਿਹੜਾ ਫੈਸਲਾ ਨਾ ਆਇਆ ਕੌਮ ਦੇ ਹੱਥ ਦੇ ਵਿੱਚ ਕੀ ਕੌਮ ਜਥੇਦਾਰ ਅਕਾਲ ਤਖਤ ਦੇ ਖਿਲਾਫ ਵੀ ਖੜੀ ਹੋਏਗੀ ਦੇਖੋ ਜਥੇਦਾਰ ਉਹਥੇ ਸੇਵਾ ਨਿਭਾਉਂਦੇ ਜੇ ਜਥੇਦਾਰ ਨੇ ਮਲਕ ਉਹ ਕਦਰਾਂ ਕੀਮਤਾਂ ਜੋ ਸ੍ਰੀ ਅਕਾਲ ਤਖਤ ਸਰਦਾਰ ਉਹਨਾਂ ਦੇ ਮੁਤਾਬਕ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਮੁਤਾਬਕ ਜੇ ਸਹੀ ਫੈਸਲਾ ਨਾ ਕੀਤਾ ਤੇ ਸਿੱਖ ਕੌਮ ਜਿਹੜੀ ਆ ਉਹ ਫਿਰ ਇਹਨਾਂ ਤੋਂ ਬਾਗੀ ਹੋ ਸਕਦਾ